Dr. Sadhu Singh Hamdard ਇਹ ਉਹ ਨਾਮ ਹੈ ਜਿਸ ਦਾ ਨਾਮ ਜ਼ਿਹਨ ਦੇ ਵਿੱਚ ਆਉਂਦਿਆਂ ਹੀ ਉਹਨਾਂ ਵੱਲੋਂ Punjab, Punjabi ਅਤੇ ਪੰਜਾਬੀਅਤ ਲਈ ਕੀਤੇ ਗਏ ਸੰਘਰਸ਼ ਦੀਆਂ ਪੈੜਾਂ ਦ੍ਰਿਸ਼ਮਾਨ ਹੋਣ ਲੱਗਦੀਆਂ ਹਨ। ਬਿਨਾਂ ਸ਼ੱਕ ਉਹ Punjab, Punjabi ਤੇ ਪੰਜਾਬੀਅਤ ਨੂੰ ਸਮਰਪਿਤ ਸਨ। ਸਿੱਖਿਆ ਹਾਸਲ ਕਰਕੇ ਉਹਨਾਂ ਨੇ ਪੱਤਰਕਾਰੀ ਦੇ ਕਿੱਤੇ ਵਿੱਚ ਪ੍ਰਵੇਸ਼ ਕੀਤਾ। ਸ਼ੁਰੂ ਵਿੱਚ Urdu ਪੱਤਰਕਾਰੀ ਨਾਲ ਜੁੜੇ ਰਹੇ ਤੇ 1944 ਵਿੱਚ ਲਾਹੌਰ ਤੋਂ Urdu ਵਿੱਚ ਛਪਦੀ Ajit ਨੂੰ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ। 1955 ਵਿੱਚ ਉਹਨਾਂ ਨੇ ਦੇਸ਼ ਦੀ ਵੰਡ ਤੋਂ ਬਾਅਦ Punjabi ਵਿੱਚ Ajit ਦੀ ਪ੍ਰਕਾਸ਼ਨਾ ਸ਼ੁਰੂ ਕੀਤੀ ਅਤੇ Ajit ਨੂੰ ਨਵੀਆਂ ਬੁਲੰਦੀਆਂ ਤੇ ਪਹੁੰਚਾਇਆ। ਤੇ ਅੱਜ ਉਹਨਾਂ ਦੀ ਬਰਸੀ ਹੈ। ਇਸ ਮੌਕੇ Ajit ਦਾ ਸਮੂਹ ਸਟਾਫ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੈ।